ਸਿੱਧੂ ਮੂਸੇਵਾਲਾ ਦੇ ਲਈ ਫੈਨਸ ਦੀ ਦੀਵਾਨਗੀ ਉਹਨਾਂ ਦੇ ਸਿਰਾਂ ਤੇ ਕਿਸ ਤਰ੍ਹਾਂ ਸਵਾਰ ਹੈ, ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਲੰਡਨ ਦੀਆਂ ਸੜਕਾਂ ਦੇ ਉੱਪਰ ਉਹਨਾਂ ਦੇ ਫੈਨਸ ਉਤਰੇ ਹੋਏ ਨੇ ਤੇ ਉਹਨਾਂ ਦੇ ਗੀਤ ਦੇ ਬੋਲਾਂ ਦੇ ਉੱਪਰ ਨੱਚਦੇ ਹੋਏ ਨਜ਼ਰ ਆ ਰਹੇ ਆ। ਤਾਂ ਦੱਸਦੀ ਕਿ ਤਸਵੀਰਾਂ ਸਟੈਫਲੰਡਨ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਲੋਂ ਇਹ ਤਸਵੀਰਾਂ ਸਾਂਝੀਆਂ ਕਰਦਿਆਂ ਲਿਖਿਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਦੇ ਫੈਨਸ ਸਿੱਧੂ ਮੂਸੇਵਾਲਾ ਦੇ ਗੀਤ ਦੀ ਉਡੀਕ ਕਰ ਰਹੇ ਆ। ਦੱਸਦੀ ਕਿ ਸਟੈਫਲੰਡਨ ਦਾ ਸਿੱਧੂ ਮੂਸੇਵਾਲਾ ਦੇ ਨਾਲ ਗੀਤ ਡਾਇਲਾਮਾ ਰਿਲੀਜ਼ ਹੋਣ ਜਾ ਰਿਹਾ ਹੈ। ਚੌਵੀ ਜੂਨ ਨੂੰ ਇਹ ਗੀਤ ਰਿਲੀਜ਼ ਹੋਣਾ ਹੈ, ਸੋਮਵਾਰ ਨੂੰ, ਯਾਨੀ ਕਿ ਇਹ ਗੀਤ ਦੀ ਰਿਲੀਜ਼ ਡੇਟ ਹੈ। ਉੱਥੇ ਦੱਸਦੇ ਕਿ ਉਸ ਤੋਂ ਪਹਿਲਾਂ ਹੀ ਇਸ ਦਾ ਇੰਤਜ਼ਾਰ ਉਹਨਾਂ ਦੇ ਫੈਨਸ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਤਸਵੀਰਾਂ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਗੋਰੇ ਵੀ ਨਜ਼ਰ ਆ ਰਹੇ ਹੈ, ਪੰਜਾਬੀ ਵੀ ਨਜ਼ਰ ਆ ਰਹੇ ਹੈ, ਜੋ ਕਿ ਗੀਤਾਂ ਦੇ ਉੱਪਰ ਨੱਚਦੇ ਹੋਏ ਨਜ਼ਰ ਆ ਰਹੇ ਨੇ, ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ। ਬਾਹਰ ਲੰਡਨ ਦੀਆਂ ਸੜਕਾਂ ਦੀਆਂ ਤਸਵੀਰਾਂ ਨੇ ਜਿੱਥੇ ਕਿ ਫੈਨਸ ਉਤਰੇ ਹੋਏ ਆ। ਉੱਥੇ ਦੱਸਦੇ ਕਿ ਗੀਤ ਡਾਇਲਾਮਾ ਰਿਲੀਜ਼ ਹੋਣ ਜਾ ਰਿਹਾ ਹੈ। ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਲਗਾਤਾਰ ਉਹਨਾਂ ਦੇ ਪਰਿਵਾਰਕ ਮੈਂਬਰ ਵੱਖ-ਵੱਖ ਗੀਤ ਰਿਲੀਜ਼ ਕਰਦੇ ਨੇ ਤੇ ਹੁਣ ਸਟੈਫਲੰਡਨ ਦੇ ਵੱਲੋਂ ਇੱਕ ਗੀਤ ਰਿਲੀਜ਼ ਕੀਤਾ ਜਾਣਾ ਹੈ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਵੀ ਨੇ ਵੀ ਗਾਇਆ ਹੋਇਆ। ਉੱਥੇ ਦੱਸਦੀ ਕਿ ਉਹਨਾਂ ਦੋਹਾਂ ਦਾ ਇਹ ਗੀਤ ਸੀਗਾ। ਸਟੈਫਲੰਡਨ ਦੇ ਵੱਲੋਂ ਸਿੱਧੂ ਮੂਸੇਵਾਲਾ ਦੇ ਪਿੰਡ ਆ ਕੇ ਇਸ ਗੀਤ ਨੂੰ ਸ਼ੂਟ ਕੀਤਾ ਗਿਆ ਸੀ। ਉੱਥੇ ਦੱਸਦੀ ਕਿ ਹੁਣ ਇਸ ਗੀਤ ਦੀ ਰਿਲੀਜ਼ ਡੇਟ ਜਾਰੀ ਹੋ ਚੁੱਕੀ ਹੈ। ਚੌਵੀ ਜੂਨ ਨੂੰ ਗੀਤ ਰਿਲੀਜ਼ ਹੋਣਾ, ਜਿਸ ਦਾ ਇੰਤਜ਼ਾਰ ਉਹਨਾਂ ਦੇ ਫੈਨਸ ਕਰਦੇ ਹੋਏ ਨਜ਼ਰ ਆ ਰਿਹਾ ਹੈ। ਤੇ ਇਸ ਸਮੇਂ ਉੱਥੋਂ ਦੀਆਂ ਸੜਕਾਂ ਦੀਆਂ ਤਸਵੀਰਾਂ ਨੇ ਕਿ ਕਿਸ ਕਦਰ ਫੈਨਸ ਉਹਨਾਂ ਦੇ ਗਾਣਿਆਂ ਦੀ ਉਡੀਕ ਕਰ ਰਹੇ ਹੈ, ਕਿਸ ਕਦਰ ਉਹ ਬੋਲਾਂ ਦੀ ਉਡੀਕ ਕਰ ਰਹੇ ਨੇ ਕਿ ਕਦੋਂ ਸਿੱਧੂ ਮੂਸੇਵਾਲਾ ਦੇ ਗੀਤਾਂ ਦੇ ਉੱਪਰ ਭੰਗੜਾ ਪਾਉਣ। ਉੱਥੇ ਹੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਾਹਰਲੀਆਂ ਸੜਕਾਂ ਤੇ ਇਕੱਠ ਹੋਇਆ ਹੋਇਆ, ਜਿਸ ਦੇ ਵਿੱਚ ਗੋਰੇ ਨਜ਼ਰ ਆ ਰਹੇ ਆ, ਪੰਜਾਬੀ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਇਹਨਾਂ ਗੀਤਾਂ ਦੇ ਉੱਪਰ ਇੰਜੋਏ ਕੀਤਾ ਜਾ ਰਿਹਾ ਹੈ। ਸਿੱਧੂ ਮੂਸੇਵਾਲਾ ਦੇ ਲਈ ਫੈਨਸ ਦੀ ਦੀਵਾਨਗੀ ਉਹਨਾਂ ਦੇ ਸਿਰਾਂ ਤੇ ਕਿਸ ਤਰ੍ਹਾਂ ਸਵਾਰ ਹੈ, ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਲੰਡਨ ਦੀਆਂ ਸੜਕਾਂ ਦੇ ਉੱਪਰ ਉਹਨਾਂ ਦੇ ਫੈਨਸ ਉਤਰੇ ਹੋਏ ਨੇ ਤੇ ਉਹਨਾਂ ਦੇ ਗੀਤ ਦੇ ਬੋਲਾਂ ਦੇ ਉੱਪਰ ਨੱਚਦੇ ਹੋਏ ਨਜ਼ਰ ਆ ਰਹੇ ਆ। ਤਾਂ ਦੱਸਦੀ ਕਿ ਤਸਵੀਰਾਂ ਸਟੈਫਲੰਡਨ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਲੋਂ ਇਹ ਤਸਵੀਰਾਂ ਸਾਂਝੀਆਂ ਕਰਦਿਆਂ ਲਿਖਿਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਦੇ ਫੈਨਸ ਸਿੱਧੂ ਮੂਸੇਵਾਲਾ ਦੇ ਗੀਤ ਦੀ ਉਡੀਕ ਕਰ ਰਹੇ ਆ। ਦੱਸਦੀ ਕਿ ਸਟੈਫਲੰਡਨ ਦਾ ਸਿੱਧੂ ਮੂਸੇਵਾਲਾ ਦੇ ਨਾਲ ਗੀਤ ਡਾਇਲਾਮਾ ਰਿਲੀਜ਼ ਹੋਣ ਜਾ ਰਿਹਾ ਹੈ। ਚੌਵੀ ਜੂਨ ਨੂੰ ਇਹ ਗੀਤ ਰਿਲੀਜ਼ ਹੋਣਾ ਹੈ, ਸੋਮਵਾਰ ਨੂੰ, ਯਾਨੀ ਕਿ ਇਹ ਗੀਤ ਦੀ ਰਿਲੀਜ਼ ਡੇਟ ਹੈ। ਉੱਥੇ ਦੱਸਦੇ ਕਿ ਉਸ ਤੋਂ ਪਹਿਲਾਂ ਹੀ ਇਸ ਦਾ ਇੰਤਜ਼ਾਰ ਉਹਨਾਂ ਦੇ ਫੈਨਸ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਤਸਵੀਰਾਂ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਗੋਰੇ ਵੀ ਨਜ਼ਰ ਆ ਰਹੇ ਹੈ, ਪੰਜਾਬੀ ਵੀ ਨਜ਼ਰ ਆ ਰਹੇ ਹੈ, ਜੋ ਕਿ ਗੀਤਾਂ ਦੇ ਉੱਪਰ ਨੱਚਦੇ ਹੋਏ ਨਜ਼ਰ ਆ ਰਹੇ ਨੇ, ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ। ਬਾਹਰ ਲੰਡਨ ਦੀਆਂ ਸੜਕਾਂ ਦੀਆਂ ਤਸਵੀਰਾਂ ਨੇ ਜਿੱਥੇ ਕਿ ਫੈਨਸ ਉਤਰੇ ਹੋਏ ਆ। ਉੱਥੇ ਦੱਸਦੇ ਕਿ ਗੀਤ ਡਾਇਲਾਮਾ ਰਿਲੀਜ਼ ਹੋਣ ਜਾ ਰਿਹਾ ਹੈ। ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਲਗਾਤਾਰ ਉਹਨਾਂ ਦੇ ਪਰਿਵਾਰਕ ਮੈਂਬਰ ਵੱਖ-ਵੱਖ ਗੀਤ ਰਿਲੀਜ਼ ਕਰਦੇ ਨੇ ਤੇ ਹੁਣ ਸਟੈਫਲੰਡਨ ਦੇ ਵੱਲੋਂ ਇੱਕ ਗੀਤ ਰਿਲੀਜ਼ ਕੀਤਾ ਜਾਣਾ ਹੈ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਵੀ ਨੇ ਵੀ ਗਾਇਆ ਹੋਇਆ। ਉੱਥੇ ਦੱਸਦੀ ਕਿ ਉਹਨਾਂ ਦੋਹਾਂ ਦਾ ਇਹ ਗੀਤ ਸੀਗਾ। Stefflondon ਦੇ ਵੱਲੋਂ ਸਿੱਧੂ ਮੂਸੇਵਾਲਾ ਦੇ ਪਿੰਡ ਆ ਕੇ ਇਸ ਗੀਤ ਨੂੰ ਸ਼ੂਟ ਕੀਤਾ ਗਿਆ ਸੀ। ਉੱਥੇ ਦੱਸਦੀ ਕਿ ਹੁਣ ਇਸ ਗੀਤ ਦੀ ਰਿਲੀਜ਼ ਡੇਟ ਜਾਰੀ ਹੋ ਚੁੱਕੀ ਹੈ। ਚੌਵੀ ਜੂਨ ਨੂੰ ਗੀਤ ਰਿਲੀਜ਼ ਹੋਣਾ, ਜਿਸ ਦਾ ਇੰਤਜ਼ਾਰ ਉਹਨਾਂ ਦੇ ਫੈਨਸ ਕਰਦੇ ਹੋਏ ਨਜ਼ਰ ਆ ਰਿਹਾ। ਤੇ ਇਸ ਸਮੇਂ ਉੱਥੋਂ ਦੀਆਂ ਸੜਕਾਂ ਦੀਆਂ ਤਸਵੀਰਾਂ ਨੇ ਕਿ ਕਿਸ ਕਦਰ ਫੈਨਸ ਉਹਨਾਂ ਦੇ ਗਾਣਿਆਂ ਦੀ ਉਡੀਕ ਕਰ ਰਹੇ ਆ, ਕਿਸ ਕਦਰ ਉਹ ਬੋਲਾਂ ਦੀ ਉਡੀਕ ਕਰ ਰਹੇ ਨੇ ਕਿ ਕਦੋਂ ਸਿੱਧੂ ਮੂਸੇਵਾਲਾ ਦੇ ਗੀਤਾਂ ਦੇ ਉੱਪਰ ਭੰਗੜਾ ਪਾਉਣ। ਉੱਥੇ ਹੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਾਹਰਲੀਆਂ ਸੜਕਾਂ ਤੇ ਇਕੱਠ ਹੋਇਆ ਹੋਇਆ, ਜਿਸ ਦੇ ਵਿੱਚ ਗੋਰੇ ਨਜ਼ਰ ਆ ਰਹੇ ਆ, ਪੰਜਾਬੀ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਇਹਨਾਂ ਗੀਤਾਂ ਦੇ ਉੱਪਰ ਇੰਜੋਏ ਕੀਤਾ ਜਾ ਰਿਹਾ ਹੈ।